ਪਿੰਡ ਸੁਰਾਪੁਰ ਵਿੱਚ ਇੱਕ ਕਰਿਆਨੇ ਦੀ ਦੁਕਾਨ ਗਰੋਸਰੀ ਖੋਲੀ ਹੈ। ਬਹੁਤ ਹੀ ਵਧੀਆ ਲੱਗਿਆ ਸਾਨੂੰ ਦੇਖ ਕੇ ਇਹ। ਆਓ ਅਸੀਂ ਤੁਹਾਨੂੰ ਮਿਲਾਉਂਦੇ ਆ ਜੋ ਇਹਨਾਂ ਨੇ ਇਹ ਕਾਰੋਬਾਰ ਖੋਲ੍ਹਿਆ ਹੈ। ਵੀਰ ਜੀ, ਆਪਣਾ ਨਾਮ ਦੱਸੋ ਪਹਿਲਾਂ ਜੀ।
ਮੇਰਾ ਨਾਮ ਕਮਲ ਹੈ।
ਕਮਲ ਜੀ।
ਕਮਲ।
ਕਮਲ ਜੀ, ਤੁਸੀਂ ਇਹ ਜਿਹੜੀ ਗਰੋਸਰੀ ਦੁਕਾਨ ਖੋਲੀ ਹੈ, ਇਹਦੇ ਵਿੱਚ ਕਿਹੜੀ ਕਿਹੜੀ ਸਾਨੂੰ ਆਈਟਮ ਮਿਲੂਗੀ, ਕਿੰਨੀ ਸਸਤੀ ਮਿਲੂਗੀ, ਕਿੰਨੀ ਵਧੀਆ ਮਿਲੂਗੀ, ਸਾਨੂੰ ਉਹਦੇ ਬਾਰੇ ਵਾਕਫੀਅਤ ਕਰਾਓ।
ਹਾਂਜੀ,
ਬਹੁਤ ਵਧੀਆ ਦੁਕਾਨ ਦੇਖ ਕੇ ਸਾਨੂੰ ਦਿਲ ਖੁਸ਼ ਹੋਇਆ ਹੈ ਕਿ ਤੁਸੀਂ ਹਰ ਇੱਕ ਕਿਸਮ ਦੀ ਆਈਟਮ ਰੱਖੀ ਹੈ। ਜਿਵੇਂ ਕਿ ਦੇਖੋ ਮੈਂ ਸਿਫਤੀ ਘਿਓ ਰੱਖਿਆ ਹੋਇਆ ਹੈ, ਇੱਧਰ ਵੇਰਕਾ ਘਿਓ ਰੱਖਿਆ, ਦੇਸੀ, ਹਰ ਇੱਕ ਆਈਟਮ ਹੈ। ਜਿਹਦੀ ਵਿਸ਼ੇਸ਼ਤਾ ਹੈ ਇੱਥੇ ਮਤਲਬ ਆਪਣੀ ਦੁਕਾਨ ਦੇ ਵਿੱਚ।
ਹਾਂਜੀ।
ਕਿਆ ਇਹ ਤੁਸੀਂ ਸਸਤੇ ਰੇਟ ਤੇ ਬਾਕੀ ਨਾਲੋਂ ਸਮਾਨ ਦਿਓਗੇ, ਕਿਸ ਤਰ੍ਹਾਂ ਕਿਸ ਤਰ੍ਹਾਂ ਦਿਓਗੇ, ਉਹਦੇ ਬਾਰੇ ਸਾਨੂੰ ਵਾਕਫੀਅਤ ਦਿਓ ਜੀ।
ਇਹ ਬਿਲਕੁਲ ਸਹੀ ਰੇਟ ਤੇ ਦਿੱਤੀ ਜਾਊਗੀ ਜੀ, ਕੋਈ ਇਹਦੇ ਚ ਉਹ ਦੋ ਰਾਏ ਨਹੀਂ, ਕੋਈ ਕਿਸੇ ਨਾਲ ਅਹ, ਇਹਦਾ ਰੇਟ ਦਾ ਮਤਭੇਦ ਨਹੀਂ, ਸਭ ਵਧੀਆ ਕੁਆਲਿਟੀ ਦਾ ਮਾਲ ਦਿੱਤਾ ਜਾਏ।
ਮੈਂ ਲੋਕੇਸ਼ਨ ਭੁੱਲ ਗਿਆ ਦੱਸਣੀ, ਇਹ ਲੋਕੇਸ਼ਨ ਕਿੱਥੇ ਹੈ ਸਾਡੇ ਸੂਰਾਪੁਰ ਦੇ ਵਿੱਚ? ਆਪਾਂ ਕਿ- ਕਿਹੜੇ ਥਾਂ ਆਇਆ ਕਰਾਂਗੇ ਸਮਾਨ ਲੈਣ ਵਾਸਤੇ, ਕਿਹੜੀ ਜਗ੍ਹਾ?
ਇਹ ਪਿੰਡ ਪਰ ਬਿਲਕੁਲ ਡਾਕਟਰ ਦੀ ਦੁਕਾਨ ਦੇ ਨਾਲ ਹੈ ਜੀ, ਮੈਡੀਕਲ ਡਾਕਟਰ। ਉਹਨਾਂ ਦੀ ਦੁਕਾਨ ਦੇ ਨਾਲ ਹੈ।
ਅੱਛਾ ਜੀ। ਇਹ ਡਾਕਟਰ ਸਾਹਿਬ ਕੌਣ ਹੈ ਜੀ? ਡਾਕਟਰ ਸਾਹਿਬ ਦਾ ਕੀ ਨਾਮ ਹੈ ਜੀ?
ਇਹ ਡਾਕਟਰ ਪਿੰਕਾ ਹੈ ਜੀ।
ਅੱਛਾ ਜੀ।
ਤੇ ਰੱਤੇਵਾਲ ਤੋਂ।
ਅੱਛਾ ਜੀ।
ਉਹਨਾਂ ਦੇ ਬਿਲਕੁਲ ਨਾਲ ਹੈ ਸਾਡੇ।
ਠੀਕ ਹੈ ਜੀ। ਅੱਛਾ ਵੀਰ ਜੀ, ਸਾਨੂੰ ਇਹ ਦੱਸੋ, ਤੁਸੀਂ ਇਹ ਤੋਂ ਪਹਿਲਾਂ ਕੀ ਕੰਮ ਕਰਦੇ ਹੁੰਦੇ ਸੀ? ਇਹ ਦੁਕਾਨ ਖੋਲ੍ਹਣ ਤੋਂ ਪਹਿਲਾਂ ਤੁਹਾਨੂੰ ਕਿਵੇਂ ਸ਼ੌਕ ਲੱਗ ਗਿਆ ਇਹ ਦੁਕਾਨ ਖੋਲ੍ਹਣ ਦਾ? ਸਾਨੂੰ ਇਹ ਬਾਰੇ ਸਮਝਾਓ।
ਇਸ ਤੋਂ ਪਹਿਲਾਂ ਮੈਂ ਦੁਬਈ ਸੀਗਾ ਜੀ, ਉੱਥੇ ਤਕਰੀਬਨ ਪੱਚੀ ਸਾਲ। ਹੁਣ ਉੱਥੋਂ ਰਿਟਾਇਰਮੈਂਟ ਲੈ ਕੇ ਤੇ ਫਿਰ ਇਹ ਇੱਥੇ ਆ ਕੇ ਹੁਣ ਇਹ ਆਪਣਾ ਕੁਝ ਚਲੋ ਕੰਮ ਸ਼ੁਰੂ ਕੀਤਾ।
ਵੈਰੀ ਗੁੱਡ, ਠੀਕ ਹੈ ਜੀ।
ਠੀਕ ਹੈ ਜੀ।
ਤੁਹਾਨੂੰ ਪ੍ਰੇਰਿਤ ਕਿਹਨੇ ਕੀਤਾ? ਮੈਨੂੰ ਉਮੀਦ ਹੈ ਵੀ ਚੇਅਰਮੈਨ ਸਾਹਿਬ ਨੇ ਪ੍ਰੇਰਿਤ ਕੀਤਾ ਹੋਣਾ, ਤੁਹਾਡੇ ਚਾਚਾ ਜੀ ਦੱਸਿਆ ਹੋਣਾ ਵੀ ਇਹ ਕੰਮ ਖੋਲ੍ਹ ਲਓ।
ਆਪਣੇ ਬੜਿਆਂ ਨੇ ਸਾਨੂੰ ਦੱਸਿਆ ਕਿ ਚਲੋ ਆਪਣਾ ਹੁਣ ਕੁਛ ਨਾ ਕੁਛ ਆਪਣਾ ਕੰਮ ਸ਼ੁਰੂ ਕਰੀਏ ਤੇ ਤਾਂ ਕਰਕੇ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ, ਤੁਸੀਂ ਦੱਸੋ ਜੀ, ਜਿਹੜੇ ਇਹਨਾਂ ਨੇ ਕੰਮ ਕਾਰ ਖੋਲ੍ਹਿਆ ਹੈ ਤੇ ਇਹਨਾਂ ਵਿੱਚ ਇਹਨਾਂ ਨੂੰ ਕਿੰਨੀ ਕਾਮਯਾਬੀ ਹਾਸਲ ਹੋ ਗਈ ਔਰ ਇਹ ਕਿਸ ਤਰ੍ਹਾਂ ਕੰਮ ਕਰ ਰਹੇ ਹੋ ਤੁਸੀਂ? ਇਹਨੂੰ ਅਹ, ਪ੍ਰੇਰਨਾ ਸਰੋਤ ਹੋ ਤੁਸੀਂ ਇਹਨਾਂ ਦੇ, ਦੱਸੋ ਇਹਦੇ ਬਾਰੇ ਸਾਨੂੰ।
ਸੁਖਦੇਵ ਜੀ, ਪਹਿਲੇ ਤਾਂ ਤੁਹਾਡਾ, ਉਸ ਤੋਂ ਬਾਅਦ ਜਿਹੜੀ ਤੁਸੀਂ ਪ੍ਰੇਰਨਾ ਦੀ ਗੱਲ ਕੀਤੀ ਹੈ, ਇਹ ਸਾਡਾ ਛੋਟਾ ਭਰਾ ਹੈ। ਉਹ ਅੱਜ ਤੱਕ ਇਹਨੇ ਦੁਬਈ ਦੇ ਵਿੱਚ ਜਿਹੜਾ ਆਪਣਾ ਕੰਮਕਾਰ ਕੀਤਾ, ਸੁਪਰਵਿਜ਼ਨ ਕਰਦਾ ਰਿਹਾ ਔਰ ਜਾਣਕਾਰ ਵੀ ਹੈ। ਤੇ ਜਦੋਂ ਇਹ ਸਾਡੇ ਨਾਲ ਮਸ਼ਵਰਾ ਕਰਦਾ ਸੀ ਨਾ ਕਿ ਮੈਂ ਕੋਈ ਕੰਮਕਾਰ ਕਰਨਾ ਹੈ, ਤਾਂ ਅਸੀਂ ਵਿਚਾਰ ਕੇ ਇਹੀ ਕਿਹਾ ਇਹਨੂੰ ਕਿ ਤੂੰ ਕਰਿਆਨੇ ਦੀ ਦੁਕਾਨ ਇੱਥੇ ਕਰ, ਜਿਹਦੇ ਵਿੱਚ ਸਾਫ਼ ਸੁਥਰਾ ਜਿਹੜਾ ਸਮਾਨ ਮਿਲੇ ਔਰ ਕੁਆਲਿਟੀ ਵਧੀਆ ਮਿਲੇ, ਬਾਜ਼ਾਰ ਦੀਆਂ ਜਿਹੜੀਆਂ ਕੀਮਤਾਂ ਉਹਨਾਂ ਨਾਲੋਂ ਬਿਲਕੁਲ ਕੰਟਰੋਲ ਰੇਟ ਤੇ ਮਿਲੇ ਔਰ ਆਪਣਾ ਜਿਹੜਾ ਹੈ, ਜੋ ਵੀ ਵਾਜਬ ਮੁਨਾਫਾ ਲੈ ਕੇ ਉਹ ਜਿਹੜਾ ਸੇਲ ਕਰ, ਤੇ ਉਮੀਦ ਹੈ ਕਿ ਬਹੁਤ ਵਧੀਆ ਇੱਥੇ ਕਾਰੋਬਾਰ ਚੱਲੂਗਾ।
ਅੱਛਾ, ਕਿਹੜੀ ਕਿਹੜੀ ਆਈਟਮ ਇੱਥੋਂ ਮਿਲੂਗੀ ਸਾਨੂੰ ਇਹ ਦੱਸੋ, ਅਹ, ਇੱਥੋਂ ਕਿਹੜੀ ਕਿਹੜੀ ਆਈਟਮ ਮਿਲੂਗੀ?
ਸੁਖਦੇਵ ਜੀ, ਆਈਟਮ ਤਾਂ ਜਿਹੜੀ ਹੈ ਅਸੀਂ ਵੈਸੇ ਇਹ ਨਹੀਂ ਕਹਿ ਸਕਦੇ ਵੀ ਪੂਰੀਆਂ ਕਰ ਦੇਵਾਂਗੇ, ਲੇਕਿਨ ਜਿੱਦਾਂ ਜਿੱਦਾਂ ਵੀ ਕਸਟਮਰ ਦੀ ਡਿਮਾਂਡ ਆਣੀ ਹੈ, ਉਸ ਦੇ ਹਿਸਾਬ ਨਾਲ ਹਰ ਚੀਜ਼ ਇੱਥੇ ਅਵੇਲੇਬਲ ਕਰਾਵਾਂਗੇ।
ਹੂੰ ਹੂੰ। ਜਿਹੜੇ ਆਹ ਥੈਲੇ ਰੱਖੇ ਨੇ, ਇਹ ਥੈਲੇ ਕਾਹਦੇ ਹੈ ਜੀ? ਮਤਲਬ ਫੀਡ ਹੈ, ਚਾਹ ਚੀਜ਼ ਹੈ ਜੀ ਇਹ?
ਇਹ ਸਕਦੇ ਜੀ ਵਿੱਚ ਚੀਨੀ ਦੇ ਥੈਲੇ ਵੀ ਹੈ ਤੇ ਤਾਰਾ ਮੀਰਾ ਜਾਂ ਮੈਦਾ ਵਗੈਰਾ।
ਮੈਦਾ, ਆਟਾ ਐਗਰੀਕਲਚਰ ਵੀ।
ਮਤਲਬ ਹੁਣ ਸ਼ਹਿਰ ਜਾਣ ਦੀ ਕੋਈ ਲੋੜ ਨਹੀਂ ਹੈ ਜੀ, ਜੋ ਸਮਾਨ ਇੱਥੇ ਉਪਲਬਧ ਹੋਊਗਾ ਜੀ ਹੈ।
ਮੈਂ ਇਹ ਤਾਂ ਜੀ ਬਿਲਕੁਲ ਵਿਸ਼ਵਾਸ ਦਿਵਾਉਂਦੇ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਕਿਸੇ ਪਾਸੇ ਜਾਣ ਦੀ ਜ਼ਰੂਰਤ ਹੀ ਨਹੀਂ ਪਊਗੀ।
ਵਾਜਬ ਰੇਟ, ਵਧੀਆ ਕੁਆਲਿਟੀ, ਪਿੰਡ ਸੂਰਾਪੁਰ ਵਿੱਚ ਜੀ।
ਬਿਲਕੁਲ ਵਾਜਬ ਰੇਟਾਂ ਤੇ। ਹਾਂਜੀ।
ਠੀਕ ਹੈ ਜੀ। ਆ ਬੱਚਿਆਂ ਵਾਸਤੇ ਵੀ ਟੌਫੀਆਂ ਵਗੈਰਾ ਸਭ ਕੁਝ ਰੱਖਿਆ ਹੈ ਜੀ।
ਹਾਂ ਜੀ, ਇਹ ਬੱਚਿਆਂ ਦਾ ਸਾਰਾ ਹੀ ਸਮਾਨ ਹੈ ਜੀ।
ਬਹੁਤ ਵਧੀਆ, ਬਹੁਤ ਵਧੀਆ ਹੈ ਜੀ।
ਹਮ,
ਜਿੱਥੇ ਨੌਜਵਾਨਾਂ ਨੇ ਵਿਦੇਸ਼ਾਂ ਵਿੱਚ ਜਾਣ ਦਾ ਰੁਖ ਬਣਾਇਆ ਹੋਇਆ, ਉੱਥੇ ਵਿਦੇਸ਼ਾਂ ਤੋਂ ਆ ਕੇ ਵੀ ਆਪਣੇ ਕਾਰੋਬਾਰ ਸੈੱਟ ਕਰਨ ਵਾਸਤੇ ਦੇਖੋ ਕਿੰਨੀ ਵਧੀਆ ਦੁਕਾਨ ਸਜਾਈ ਹੈ ਔਰ ਹਰ ਇੱਕ ਆਈਟਮ ਜੋ ਕਿ ਅਸੀਂ ਸ਼ਹਿਰਾਂ ਵਿੱਚ ਜਾ ਕੇ ਲੱਭਦੇ ਹੁੰਦੇ ਸੀ, ਉਹ ਹੁਣ ਪਿੰਡਾਂ ਵਿੱਚ ਮਿਲੇਗੀ ਔਰ ਵਾਜਬ ਰੇਟਾਂ ਤੇ ਮਿਲੇਗੀ। ਇਹਦੇ ਬਾਰੇ ਹੋਰ ਕਹਿਣਾ ਚਾਹਦੇ ਵਿਸ਼ੇਸ਼ ਜੀ? ਇਹ ਮੈਂ ਦਿਖਾਇਆ ਜੀ, ਬਹੁਤ ਵਧੀਆ ਹੈ ਜੀ।
ਬਹੁਤ।
ਕਾਸਮਸ, ਠੀਕ ਹੈ ਜੀ। ਹੋਰ ਤੁਸੀਂ ਵਿਸ਼ੇਸ਼ ਕਹਿਣਾ ਚਾਹੁੰਦੇ ਆ ਜੀ?
ਵਿਸ਼ੇਸ਼ ਤਾਂ ਇਹ ਕਹਿਣਾ ਚਾਹੁੰਦੇ ਵੀ ਤੁਸੀਂ ਟਾਈਮ ਟਾਈਮ ਤੇ ਆ ਕੇ ਨਾ ਜਰਾ ਇਹਨੂੰ ਕਵਰਿੰਗ ਕਰਕੇ ਇਹਦੀ ਜਿਹੜੀ ਐਡ ਹੈ ਜਿਹੜੀ ਹੈ ਉਹ ਤੁਹਾਡੇ ਜਰੀਏ ਹੁੰਦੀ ਰਹੇ ਤਾਂ ਬਹੁਤ ਹੀ ਤੁਹਾਡਾ ਧੰਨਵਾਦ ਹੈ।
ਠੀਕ ਹੈ ਜੀ, ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਨਾਲ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਵਾਂਗੇ। ਜਿੱਥੇ ਵੀ ਆਪਣੇ ਮਿੱਤਰ ਦੋਸਤ ਸੱਜਣ ਬੈਠੇ ਹੈ, ਉਹਨਾਂ ਸਾਰਿਆਂ ਨੂੰ ਵਾਕਫੀਅਤ ਹੋਊਗੀ ਕਿ ਸੂਰਾਪੁਰ ਦੇ ਵਿੱਚ ਸਾਡੇ ਵੀਰ ਜੀ ਨੇ ਜੋ ਅਹ, ਦੁਕਾਨ ਖੋਲ੍ਹੀ ਹੈ, ਉਹਦੇ ਵਿੱਚ ਵੱਧ ਤੋਂ ਵੱਧ ਗਾਹਕ ਆਉਣ ਔਰ ਵਧੀਆ ਸਮਾਨ ਵਾਜਬ ਰੇਟਾਂ ਦੇ ਜਿਹੜਾ ਸਮਾਨ ਮਿਲੇਗਾ ਪਿੰਡ ਵਾਸੀਆਂ ਨੂੰ ਔਰ ਜਿਹੜਾ ਵੀ ਗਾਹਕ ਆਏਗਾ ਸਭ ਨੂੰ ਰਿਸਪੈਕਟ ਮਿਲੇਗੀ, ਇੱਜ਼ਤ ਮਿਲੇਗੀ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।